ਸਿੱਖੋ।
ਕਦਮ ਕਦਮ ਤੇ ਲੜਨਾ ਸਿੱਖੋ।
ਜੀਆਂਗੇ ਜਾਂ ਮਰਾਂਗੇ,
ਹੱਕਾਂ ਦੀ ਰਾਖੀ ਕਰਾਂਗੇ।
ਬੱਚਾ ਬੱਚੀ ਚੋਕ ਦਿਆਂਗੇ,
ਮੋਦੀ ਦੀ ਮੰਜੀ ਠੋਕ ਦਿਆਂਗੇ।
ਜ਼ਮੀਨਾਂ ਤੇ ਹਮਲੇ ਰੋਕ ਦਿਆਂਗੇ, ਬੱਚਾ ਬੱਚੀ ਚੋਕ ਦਿਆਂਗੇ,
ਜ਼ਮੀਨਾਂ ਤੇ ਹਮਲੇ ਰੋਕ ਦਿਆਂਗੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਤ ਹੀ ਸਤਿਕਾਰਯੋਗ ਆਗੂਓ, ਤੁਹਾਡਾ ਧੰਨਵਾਦ। ਤੁਸੀਂ ਸ਼ੰਭੂ ਅੰਦੋਲਨ, ਖਨੌਰੀ ਅੰਦੋਲਨ ਤੇ ਜਿਹੜਾ ਅੰਦੋਲਨ ਰਤਨਪੁਰਾ ਬਾਰਡਰਾਂ ਤੇ ਰਾਜਸਥਾਨ ਚੱਲ ਰਿਹਾ, ਉਹਨਾਂ ਜਥੇਬੰਦੀਆਂ ਦੇ ਫੋਰਮਾਂ ਦੇ ਫੈਸਲੇ ਦੇ ਮੁਤਾਬਕ ਆਪਣੇ ਪਿੰਡਾਂ ਦੇ ਵਿੱਚੋਂ ਫੈਸਲੇ ਕਰਕੇ ਅੱਜ ਦਾ ਛੱਬੀ ਜਨਵਰੀ ਦਾ ਜਿਹੜਾ ਗਣਤੰਤਰ ਦਿਵਸ ਆ, ਇਹਦੇ ਉੱਤੇ ਆਪਣੇ ਘਰਾਂ ਦੇ ਵਿੱਚੋਂ ਆਪਣਾ ਕੀਮਤੀ ਟਰੈ- ਸਮਾਂ ਕੱਢ ਕੇ ਤੇ ਟਰੈਕਟਰ ਲੈ ਕੇ ਆਏ ਜੀ। ਵੱਡੀ ਗੱਲ ਆ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅੱਜ ਗਿਆਰਾਂ ਥਾਵਾਂ ਦੇ ਉੱਤੇ ਆਪਣੀ ਜਥੇਬੰਦੀ ਵੱਲੋਂ ਇਹ ਟਰੈਕਟਰ।